ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪੰਜਾਬ ਕੌਰ ਤੇ ਮੈਂ ਲੈ ਕੇ ਆਈ ਹਾਂ ਪੰਜਾਬ ਦੇ ਪਿੰਡਾਂ ਦੀ ਗੇੜੀ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਸ਼ਹਿਰ ਗੁਰੂ ਦੀ ਨਗਰੀ ਦੇ ਨੀਅਰ ਮਹਿਤਾ ਚੌਂਕ ਦੇ ਮਲਕ ਨੰਗਲ ਪਿੰਡ ਤੋਂ। ਤੇ ਇੱਥੇ ਦੇ ਪਿੰਡ ਇੰਨੇ ਸੋਹਣੇ ਆ ਨਾ, ਸੱਚੀ ਰੱਬ ਦੀ ਸਹੁੰ, ਮੇਰਾ ਦਿਲ ਕਰਦਾ ਸੀ ਕਿ ਮੈਂ ਬਾਰ-ਬਾਰ ਇਹਨਾਂ ਗਲੀਆਂ ਦੇ ਵਿੱਚ ਹੀ ਘੁੰਮੀ ਜਾਵਾਂ। ਇਹਦੀਆਂ ਨਿੱਕੀਆਂ ਨਿੱਕੀਆਂ ਗਲੀਆਂ ਦੇ ਵਿੱਚੋਂ ਦੀ ਘੁੰਮਦੇ ਘੁਮਾਉਂਦੇ ਅਸੀਂ ਜਦੋਂ ਇੱਕ ਮੋੜ ਕੱਟ ਕੇ ਬਾਹਰਲੇ ਪਾਸੇ ਦੀ ਫਿਰਨੀ ਦੇ ਕੋਲ ਪਹੁੰਚੇ ਨਾ, ਤੁਸੀਂ ਵੀ ਦੇਖਿਓ, ਮੂਹਰੇ ਗੱਡੀ ਵਾਲਾ ਬਹੁਤ ਤੇਜ਼ ਆ ਰਿਹਾ ਸੀ। ਬਾਹਰਲੀ ਫਿਰਨੀ ਤੇ ਪਹੁੰਚਦੇ ਸਾਰ ਹੀ ਮੇਰੇ ਰੂਹ ਨੂੰ ਇੰਨਾ ਸਕੂਨ ਮਿਲਿਆ ਨਾ, ਇੰਨਾ ਹੀ ਸੋਹਣਾ ਰੁੱਖ, ਸੱਚੀ ਕਹਿੰਦੀ ਹਾਂ, ਤੁਸੀਂ ਵੀ ਇਹਨਾਂ ਜਗ੍ਹਾ ਨੂੰ ਦੇਖੋਗੇ ਤਾਂ ਤੁਹਾਡੀ ਵੀ ਰੂਹ ਨੂੰ ਸਕੂਨ ਮਿਲ ਜਾਊਗਾ। ਮੇਰਾ ਤਾਂ ਦਿਲ ਨਹੀਂ ਸੀ ਕਰ ਰਿਹਾ ਇੱਥੋਂ ਜਾਣ ਨੂੰ। ਮੇਰਾ ਤਾਂ ਦਿਲ ਕਰਦਾ ਸੀ ਮੈਂ ਆਪਣਾ ਰੋਟੀ ਪਾਣੀ ਜੋ ਵੀ ਹੈ ਨਾ, ਲੰਗਰ ਪਾਣੀ ਸਾਰਾ ਕੁਝ ਇੱਥੇ ਹੀ ਛਕਾਂ। ਤੇ ਤੁਸੀਂ ਵੀ ਜ਼ਰੂਰ ਦੇਖਣ ਆਇਓ ਇਸ ਰੁੱਖ ਨੂੰ, ਬਹੁਤ ਸੋਹਣਾ ਹੈ ਤੇ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਤੇ ਰੱਬ ਕਰੇ ਕਿ ਇਹ ਹਮੇਸ਼ਾ ਇਸ ਚੀਜ਼ ਨੂੰ ਸੰਭਾਲ ਕੇ ਹੀ ਰੱਖਣ। ਕਿੱਦਾਂ ਦਾ ਲੱਗਿਆ ਸਾਡਾ ਵਿਊ, ਤੁਸੀਂ ਜ਼ਰੂਰ ਦੱਸਿਓ। ਤੇ ਮੈਂ ਤੁਹਾਨੂੰ ਇੱਕ ਵਾਰੀ ਇਹ ਵਿਊ ਦੂਰੋਂ ਵੀ ਦਿਖਾ ਦਿੰਦੀ ਹਾਂ। ਦੇਖਿਓ ਇਹ ਕਿੰਨਾ ਸੋਹਣਾ ਕੱਚਾ ਪਿਹਾ। ਅਸੀਂ ਤਾਂ ਪਿੰਡਾਂ ਵਾਲੇ ਇਹਨਾਂ ਨੂੰ ਕੱਚਾ ਪਿਹਾ ਹੀ ਕਹਿੰਦੇ ਹਾਂ। ਤੁਸੀਂ ਕੀ ਕਹਿੰਦੇ ਹੋ, ਤੁਸੀਂ ਵੀ ਜ਼ਰੂਰ ਦੱਸਿਓ। ਤੇ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਕਿੰਨੇ ਕਿੰਨੇ ਦੇਖੀ ਹੈ, ਕਿਹੜੇ ਕਿਹੜੇ ਇਸੇ ਪਿੰਡ ਤੋਂ ਬਿਲੋਂਗ ਕਰਦੇ ਨੇ, ਪਲੀਜ਼ ਦੱਸਿਓ। ਤੇ ਕਿਵੇਂ ਦੀ ਅਸੀਂ ਵੀਡੀਓ ਬਣਾਈ ਹੈ, ਕਿਵੇਂ ਦਾ ਤੁਹਾਨੂੰ ਲੱਗਿਆ, ਸਾਡੇ ਨਾਲ ਐਕਸਪੀਰੀਅੰਸ ਆਪਣਾ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਅਸੀਂ ਅੱਗੇ ਵੀ ਇਹੋ ਜਿਹੇ ਸੋਹਣੇ ਸੋਹਣੇ ਪਿੰਡਾਂ ਦੀ ਵੀਡੀਓ ਤੁਹਾਡੇ ਨਾਲ ਲੈ ਕੇ ਆਈਏ। ਦੇਖੋ ਰੁੱਖ ਕਿੰਨਾ ਪਿਆਰਾ ਹੈ ਤੇ ਕਿੰਨਾ ਸੋਹਣਾ ਹੈ, ਸੱਚੀ ਰੱਬ ਦੀ ਸਹੁੰ ਇੰਨਾ ਪਿਆਰਾ ਰੁੱਖ ਹੈ ਨਾ। ਪਲੀਜ਼ ਪਿੰਡ ਵਾਲਿਓ, ਤੁਸੀਂ ਇਸ ਰੁੱਖ ਨੂੰ ਹਮੇਸ਼ਾ ਸੰਭਾਲ ਕੇ ਰੱਖਿਓ, ਕਿਉਂਕਿ ਅੱਜ ਕੱਲ੍ਹ ਇਹੋ ਜਿਹੇ ਰੁੱਖ ਦੇਖਣ ਨੂੰ ਨਹੀਂ ਮਿਲਦੇ ਹੈਗੇ, ਇਹ ਖਤਮ ਹੋ ਚੁੱਕੇ ਹੋਏ ਆ। ਸਾਡੇ ਪੰਜਾਬ ਦੀ ਸ਼ਾਨ ਤੇ ਰੰਗਲਾ ਪੰਜਾਬ ਇਹੀ ਨੇ ਸਾਡੇ, ਤੇ ਇੱਥੇ ਸੱਥਾਂ ਲੱਗਦੀਆਂ ਹੁੰਦੀਆਂ ਸੀ ਪਰ।